ਤਲਵਾੜਾ ਵਿੱਚ ਸਿੱਖਿਆ ਸੰਕਟ, BBMB DAV school ਦੇ ਬੰਦ ਹੋਣ ਦੀ ਚਰਚਾ, ਮਾਪਿਆਂ ਵਿੱਚ ਰੋਸ ਦੀ ਲਹਿਰ। ਤਲਵਾੜਾ ਦੇ BBMB DAV school ਪਿਛਲੇ 40 ਸਾਲਾਂ ਤੋਂ ਲਗਾਤਾਰ ਚੱਲ ਰਿਹਾ ਹੈ ਅਤੇ ਇੱਥੇ ਹਜ਼ਾਰਾਂ ਵਿਦਿਆਰਥੀਆਂ ਨੇ ਆਪਣੀ ਪੜ੍ਹਾਈ ਪੂਰੀ ਕਰਕੇ ਵੱਖ-ਵੱਖ ਖੇਤਰਾਂ ਵਿੱਚ ਨਾਮ ਕਮਾਇਆ ਹੈ। ਹੁਣ ਖਬਰਾਂ ਮਿਲ ਰਹੀਆਂ ਹਨ ਕਿ ਇਸ ਸਕੂਲ ਨੂੰ BBMB ਵੱਲੋਂ ਕਿਸੇ ਪ੍ਰਾਈਵੇਟ ਸੰਸਥਾ ਨੂੰ ਸੌਂਪਣ ਦੀ ਯੋਜਨਾ ਬਣਾਈ ਜਾ ਰਹੀ ਹੈ। ਇਸ ਫੈਸਲੇ ਨੂੰ ਲੈ ਕੇ ਇਲਾਕੇ ਦੇ ਮਾਪੇ, ਪੇਰੈਂਟਸ ਅਤੇ ਨਿਵਾਸੀਆਂ ਵਿੱਚ ਵੱਡੀ ਚਿੰਤਾ ਪਾਈ ਜਾ ਰਹੀ ਹੈ। ਸਭ ਤੋਂ ਵੱਡਾ ਡਰ ਇਹ ਹੈ ਕਿ ਜੇਕਰ ਸਕੂਲ ਬੰਦ ਹੋ ਗਿਆ ਜਾਂ ਕਿਸੇ ਹੋਰ ਸੰਸਥਾ ਦੇ ਹਵਾਲੇ ਕਰ ਦਿੱਤਾ ਗਿਆ, ਤਾਂ ਇੱਥੇ ਪੜ੍ਹ ਰਹੇ ਲਗਭਗ 1200 ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਸਕਦੀ ਹੈ। ਮਾਪਿਆਂ ਨੇ ਮੰਗ ਕੀਤੀ ਹੈ ਕਿ BBMB ਇਸ ਫੈਸਲੇ ਨੂੰ ਮੁੜ ਵਿਚਾਰੇ, ਤਾਂ ਜੋ ਵਿਦਿਆਰਥੀਆਂ ਦਾ ਭਵਿੱਖ ਅਣਹੋਣੇ ਖਤਰੇ ਵਿੱਚ ਨਾ ਪਏ।
क्योंकि ये कुछ कर नहीं रहे। ऑलरेडी जो हमारे पास, जो हम लोगों ने सुना है, जो लेटर रीडिंग हेड है, that is handing over school, BBMB DAV school to private organization। इस लेटर जब हमारे टीचर्स हमारे स्कूल के हाथ आए, यूनियन के हाथ में आए, तब सब जागृत हो गए कि ये कुछ करना पड़ेगा। इसी पीछे अब हम लोग सब इकट्ठे हुए हुए हैं कि प्राइवेटाइजेशन नहीं होने देंगे, क्योंकि यहाँ पे 1200 बच्चे हमारे साथ हैं, उनके पेरेंट्स हैं, प्लस हमारे स्टाफ मेंबर्स हैं। और जैसे इन्होंने अभी चीफ ने बोला था कि नाम ही तो चेंज होगा, इससे क्या फ़र्क पड़ेगा? क्या ऐसा हो सकता है कि सिर्फ नाम से चेंज हो जाएगा? मतलब ये लोग पक्के हैं अपने इरादों में, मैनेजमेंट इस बार BBMB management, कि इसको प्राइवेटाइज करना ही करना है।
अगर जे नहीं मानते तो आगे संघर्ष स्टार्ट रहेगा।
संघर्ष आगे जाएंगे, हम लोग दिल्ली तक जाएंगे। जैसे अभी बोला गया है कि हमारे जो भी मैनेजमेंट है, DAV management, mister Poonam Suri, उनके पास जाएंगे, प्लस ये पॉलिटिकल हेल्प भी लेंगे।
ਸਰ, ਜਿਵੇਂ ਕਿ ਅਸੀਂ ਸਭ ਤੋਂ ਪਹਿਲਾਂ ਸਾਰੇ ਸਮੂਹ ਪੇਰੈਂਟਸ ਜਿਹੜੇ ਹੈਗੇ ਆ, ਚੀਫ ਆਫਿਸ ਦੇ ਵਿੱਚ ਗਏ ਸੀਗੇ ਔਰ ਉਦੋਂ ਚੇਅਰਮੈਨ ਸਰ ਦੇ ਨਾਲ ਵੀ ਰੂਬਰੂ ਹੋਏ ਸੀਗੇ, ਲੇਕਿਨ ਉੱਥੇ ਵੀ ਕੋਈ ਸਾਨੂੰ ਸਹੀ ਜਿਹੜੀ ਆਵਾਜ਼ ਨਹੀਂ ਉਹਨਾਂ ਦੀ ਸਾਡੇ ਤੱਕ ਪਹੁੰਚੀ, ਨਾ ਹੀ ਉਹਨਾਂ ਨੇ ਸਾਡੀ ਬਾਂਹ ਫੜੀ। ਉਲਟਾ ਸਾਨੂੰ ਪੁਚਕਾਰ ਕੇ ਭੇਜ ਦਿੱਤਾ ਕਿ ਨਾਮ ਦਾ ਕੀ ਹੈ, ਪੜ੍ਹਾਈ ਤਾਂ ਪੜ੍ਹਾਈ ਹੈ, ਚਾਹੇ DAV ਦੇ ਅੰਦਰ ਹੋਵੇ ਤੇ ਚਾਹੇ ਫਿਰ SBM ਦੇ ਅੰਡਰ ਹੋਵੇ। ਅਸੀਂ ਕਿਸੇ ਸੰਸਥਾ ਦਾ ਵਿਰੋਧ ਨਹੀਂ ਸਰ ਕਰ ਰਹੇ। ਅਸੀਂ ਜੇ DAV ਨੂੰ ਐਜ਼ ਅ ਬ੍ਰਾਂਡ ਚੂਜ਼ ਕੀਤਾ ਤਾਂ ਅਸੀਂ DAV ਹੀ ਜਿਹੜਾ ਹੈ ਉਹਨੂੰ ਚੂਜ਼ ਕਰਾਂਗੇ। ਔਰ ਜਿੱਥੇ ਤੱਕ ਗੱਲ ਹੈਗੀ ਕਿ ਚੀਫ ਸਰ ਨੂੰ ਸਾਨੂੰ ਸੀਗਾ ਪੂਰੀ ਉਮੀਦ ਸੀ, ਬਾ ਉਮੀਦ ਅਸੀਂ ਐਜੀਟੇਸ਼ਨ ਇੱਕ ਜਿਹੜੀ ਸਕੂਲ ਦੇ ਗੇਟ ਨੰਬਰ 1 ਦੇ ਬਾਹਰ ਕੀਤੀ ਸੀ, ਜਿੱਥੇ ਵੀ ਸਾਨੂੰ ਚੀਫ ਸਾਹਿਬ ਨੂੰ ਲੈਟਰ ਆਫ ਮੈਮੋਰੰਡਮ ਦੇਣ ਤੋਂ ਬਾਅਦ ਵੀ ਉਸ ਲੈਟਰ ਦਾ ਜਵਾਬ ਟਿਲ ਡੇਟ ਸਰ ਨੇ ਸਾਨੂੰ ਨਹੀਂ ਦਿੱਤਾ। ਨਾ ਹੀ ਉਹਨਾਂ ਨੇ ਸਾਨੂੰ ਹੁਕਮ ਕੀਤਾ ਕਿ ਬੱਚਿਓ ਆਓ, ਆਓ ਇਸ ਗੱਲ ਦੇ ਉੱਤੇ ਬੈਠ ਕੇ ਗੱਲ ਕਰੀਏ, ਕੋਈ ਐਕਸਰਸਾਈਜ਼ ਕਰੀਏ, ਤੇ ਨਾ ਹੀ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਤੇ ਨਾ ਹੀ ਉਹ ਸਾਡੇ ਕੋਲ ਚੱਲ ਕੇ ਆਏ। ਇਸ ਕਰਕੇ ਮਜਬੂਰਨ 1200 ਬੱਚਿਆਂ ਦੇ ਭਵਿੱਖ ਦੇ ਲਈ ਅੱਜ ਅਸੀਂ ਸਾਰੇ ਪੇਰੈਂਟਸ ਇੱਥੇ ਇਕੱਤਰਿਤ ਹੋਏ ਹਾਂ ਔਰ ਆਸ਼ਾ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੱਕ ਵੀ ਆਪਣੀ ਆਵਾਜ਼ ਜਿਹੜੀ ਹੈਗੀ ਹੈ ਬੁਲੰਦ ਕਰਾਂਗੇ ਕਿ 1200 ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਜੇਕਰ ਕਿਹਾ ਜਾਂਦਾ ਹੈ ਕਿ BBMB ਦੇ ਕੋਲ ਪੈਸੇ ਨਹੀਂ ਹਨ, ਤਾਂ BBMB CISF ਨੂੰ ਵੀ EMPLOY ਕਰ ਰਹੀ ਹੈ, BBMB CSR ਦੇ ਅੰਡਰ ਬਹੁਤ ਸਾਰੇ ਅਦਾਰਿਆਂ ਨੂੰ ਅਡਾਪਟ ਕਰ ਰਹੀ ਹੈ, BBMB local ਤਲਵਾੜੇ ਤੇ ਤਲਵਾੜੇ ਦੇ ਆਸ-ਪਾਸ ਕੰਸਟਰਕਸ਼ਨਸ ਕਰਵਾ ਰਹੀ ਹੈ, ਤੇ ਕੀ ਸਕੂਲ ਦੇ ਵਿੱਚ ਬੱਚਿਆਂ ਦੇ ਲਈ 2 ਕਰੋੜ ਰੁਪਏ ਵੀ ਨਹੀਂ ਹਨ? ਤੇ ਜੇਕਰ ਗੱਲ ਕੀਤੀ ਜਾਂਦੀ ਹੈ ਕਿ ਸਕੂਲ ਦੇ ਵਿੱਚ ਬਹੁਤ ਘਾਟਾ ਪੈ ਰਿਹਾ ਹੈ, ਤੇ ਮੈਂ ਅੱਜ ਵੰਗਾਰ ਕੇ ਇੱਥੋਂ ਕਹਿੰਦੀ ਹਾਂ ਕਿ ਤੁਸੀਂ ਤਿੰਨ ਚਾਰ ਬੱਸਾਂ ਲਗਾ ਦਿਓ ਸਕੂਲ ਨੂੰ ਤੇ 10 ਕਮਰੇ ਕੰਸਟਰਕਟ ਕਰ ਦਿਓ। ਤੁਹਾਡਾ ਜਿਹੜਾ ਤਲਵਾੜੇ ਦਾ ਖਰਚਾ ਵੀ ਹੈ, ਤੁਹਾਡੇ ਸਕੂਲ ਦੇ ਪੱਲਿਆਂ ਦੇ ਚਲਾ ਕੇ ਦੱਸਾਂਗੇ। ਧੰਨਵਾਦ ਜੀ।
क्या?
ਮਜਬੂਰ ਹੋ ਕੇ ਆਣਾ ਪਿਆ ਸਾਨੂੰ ਦੁਬਾਰਾ ਇਸ ਵਾਰ। ਇਹਨਾਂ ਨੇ ਜੋ ਕਰ ਰਹੇ ਆ, ਕੋਈ ਸਾਨੂੰ ਇਹਨਾਂ ਨੇ ਜਵਾਬ ਨਹੀਂ ਦਿੱਤਾ, ਗੋਲਮੋਲ ਜਵਾਬ ਦਿੱਤੇ ਚੀਫ ਸਾਹਿਬ ਨੇ ਸਾਰੇ। ਅਸੀਂ ਕਈ ਕੁਝ ਇਹਨਾਂ ਨੂੰ ਪੁੱਛ ਚੁੱਕੇ ਆ, ਕੋਈ ਜਵਾਬ ਨਹੀਂ ਦਿੱਤਾ ਗਿਆ। ਸਾਡੀ ਤਾਂ ਇਹੀ ਮੰਗ ਹੈ, ਜਿਹੜੇ DAV school ਨੂੰ ਹੜੱਪਣਾ ਚਾਹੁੰਦੇ ਆ, ਉਹਨਾਂ ਨੂੰ ਪਹਿਲਾਂ ਤਾਂ ਸ਼ਹਿਰ ਚੋਂ ਬਾਹਰ ਕੱਢ ਦਿਓ। ਸਿੱਧਾ ਹਿਸਾਬ, ਸ਼ਹਿਰ ਚੋਂ ਬਾਹਰ ਹੋਣ, ਨਾ ਇੱਥੇ ਰਵੇ ਕੋਈ, ਨਾ ਵਾਸਤਾ ਇਹਨਾਂ ਦਾ। ਬੰਦਾ ਜਿਹੜਾ ਗਲਤ ਕੰਮ ਕਰ ਰਿਹਾ, 1200 ਬੱਚੇ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਆ, ਉਹਨਾਂ ਨੂੰ ਸ਼ਹਿਰ ਚੋਂ ਬਾਹਰ ਕੱਢ ਦੇਣਾ ਚਾਹੀਦਾ।
ਪਹਿਲੇ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇੰਨੀ ਗਰਮੀ 'ਚ ਇੱਥੇ ਬੈਠੇ ਆ, ਖਾਸ ਕਰ ਬੱਚਿਆਂ ਦਾ। ਉਹਨਾਂ ਦੇ ਚਿਹਰੇ ਦੇਖੋ। ਮੈਂ ਪ੍ਰਧਾਨ ਜੀ ਤੁਹਾਨੂੰ ਅਪੀਲ ਕਰਦਾ, ਜਿਹੜੇ ਤੁਹਾਡੇ ਮੇਨ ਇੱਥੇ ਹੈੱਡ ਆ, ਚੀਫ, ਉਹਨਾਂ ਨੂੰ ਲਿਆ ਕੇ ਦਿਖਾਇਆ ਤਾਂ ਜਾਵੇ ਬੱਚੇ ਕਿੱਦਾਂ ਬੈਠੇ ਆ। ਤੇ ਮੈਂ ਐਜ਼ ਏ ਨਗਰ ਕੌਂਸਲ ਤਲਵਾੜਾ ਦਾ ਪ੍ਰਧਾਨ ਹੋਣ ਨਾਤੇ ਤੁਹਾਨੂੰ ਇੱਕ ਵਿਸ਼ਵਾਸ ਦਿਲਾਨਾ, ਮੈਂ ਹਰ ਟਾਈਮ ਤੁਹਾਡੇ ਨਾਲ ਖੜਾ, ਜਦੋਂ ਆਵਾਜ਼ ਮਾਰੂਗੇ ਮੈਂ ਖੜਾ ਆ। ਔਰ ਚਾਹੇ ਉਹ ਸਾਨੂੰ ਅੱਜ ਅਸੀਂ ਇਹਨਾਂ ਤੋਂ ਮੰਗ ਕਰ ਰਹੇ ਹਾਂ, ਕੱਲ ਨੂੰ ਸਾਨੂੰ ਇਹਨਾਂ ਦੇ ਹੱਥਾਂ 'ਚੋਂ ਖੋਣਾ ਵੀ ਪਿਆ ਤੇ ਖੋਵਾਂਗੇ। ਔਰ ਮੈਂ DAV school ਨਾਲ ਹਰ ਟਾਈਮ ਲਈ ਖੜਾ ਹਾਂ। ਭਾਰਤ ਮਾਤਾ ਕੀ ਜੈ।
ਭਾਜੀ, ਇਹ ਕਲੀਅਰ ਜਿਹਾ ਇੱਕ ਮੈਟਰ ਹੈ ਕਿ ਜਿਹਦੇ ਵਿੱਚ BBMB school ਜਿਹੜਾ ਹੈ, ਉਸ ਦੇ ਅੰਦਰ ਪੜ੍ਹਨ ਵਾਲੇ ਬੱਚੇ ਹੈ, ਜਿਨ੍ਹਾਂ ਦੇ ਪੇਰੈਂਟਸ ਨੇ ਉਹਨਾਂ ਨੂੰ BBMB school ਦੇ ਵਿੱਚ ਪੜ੍ਹਨ ਦੇ ਲਈ ਭੇਜਿਆ ਸੀ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਹੈ ਕਿ BBMB school ਜਿਹੜਾ ਹੈ, DAV school, ਉਹ ਬੰਦ ਹੋ ਰਿਹਾ। ਉਹਦੇ ਕਰਕੇ ਮਾਪੇ ਜਿਹੜੇ ਆ ਉਹ ਸੰਘਰਸ਼ ਕਰ ਰਹੇ ਆ ਔਰ ਪਹਿਲਾਂ ਵੀ ਇੱਕ ਦਿਨ ਸੰਘਰਸ਼ ਕੀਤਾ ਸੀ, ਅੱਜ ਫੇਰ ਮਾਪੇ ਸਾਰੇ ਇਕੱਠੇ ਹੋਏ ਆ। ਇਹਨਾਂ ਦੀ ਮੰਗ ਇਹੀ ਹੈ ਕਿ BBMB school ਨੂੰ ਐਜ਼ it is ਰਹਿਣ ਦਿੱਤਾ ਜਾਵੇ, ਇਹਨੂੰ DAV school ਨੂੰ BBMB ਆਪਣੇ ਅੰਡਰਟੇਕਿੰਗ ਰੱਖੇ, ਨਾ ਕਿ ਇਹਨੂੰ ਕਿਤੇ ਹੋਰ ਟ੍ਰਾਂਸਫਰ ਕੀਤਾ ਜਾਵੇ। ਸਿਰਫ ਕੀ ਹੈ ਕਿ ਲੋਕੀ ਚਾਹੁੰਦੇ ਆ ਕਿ ਮੈਨੇਜਮੈਂਟ ਜਿਹੜੀ ਹੈ BBMB ਦੇ ਹੱਥ 'ਚ ਰਵੇ, ਕਿਉਂਕਿ BBMB ਸਰਕਾਰੀ ਅਦਾਰਾ ਹੈ, ਉਹਦੇ ਹੱਥ ਦੇ ਵਿੱਚ ਸਿਸਟਮ ਰਹਿਣ ਦੇ ਕਾਰਨ ਕਈ ਚੀਜ਼ਾਂ ਦੇ ਵਿੱਚ ਬੱਚਿਆਂ ਨੂੰ ਛੂਟ ਮਿਲਦੀ ਹੈ, ਪਰ BBMB ਉਹਨੂੰ ਛੱਡ ਰਹੀ ਹੈ। ਇਸ ਕਰਕੇ ਲੋਕਾਂ ਦਾ ਵਿਰੋਧ ਜਿਹੜਾ BBMB ਦੇ ਖਿਲਾਫ ਵੱਧਦਾ ਜਾ ਰਿਹਾ।
ਅਗਰ ਕੋਈ ਹੱਲ ਨਹੀਂ ਹੁੰਦਾ, ਫਿਰ ਹੋਊਗਾ ਕੀ?
ਜੋ ਭਾਜੀ ਕਮੇਟੀ ਬਣੀ ਹੈ ਫੈਸਲਾ ਕਰੇਗੀ। ਅਸੀਂ ਨਾਲ ਹੈ, ਕਿਉਂਕਿ ਅਸੀਂ ਬੱਚਿਆਂ ਦੇ ਨਾਲ ਹੈ, ਬੱਚਿਆਂ ਦੇ ਭਵਿੱਖ ਦੇ ਨਾਲ ਹੈ ਔਰ ਜਿੱਦਾਂ ਕਮੇਟੀ ਫੈਸਲਾ ਕਰੇਗੀ, ਅਸੀਂ ਕਮੇਟੀ ਦੇ ਨਾਲ ਚੱਲਣ ਨੂੰ ਤਿਆਰ ਹਾਂ।
ਆਪਣਾ ਮੋਢੇ ਤੇ ਮੋਢਾ ਲਗਾ ਕੇ ਕੰਮ ਕਰਦੇ ਆ, ਚਾਹੇ ਹਸਪੀਟਲ ਦਾ ਹੋਵੇ, ਚਾਹੇ ਕੋਈ ਹੋਰ ਕੰਮ ਹੋਵੇ। ਬਟ ਸਾਨੂੰ ਆਵਾਜ਼ ਕਿਉਂ ਉਠਾਣੀ ਪੈ ਰਹੀ ਹੈ ਕਿ ਕੁਝ ਗਲਤ ਹੋ ਰਿਹਾ ਹੈ। ਅਗਰ ਪ੍ਰਪੋਜ਼ਲ ਤੁਸੀਂ ਬਣਾਈ ਸੀ, ਤੁਹਾਡੀ ਪ੍ਰਪੋਜ਼ਲ ਉੱਪਰ ਤੱਕ ਕਿਉਂ ਨਹੀਂ ਗਈ? ਤੇ ਅਗਰ ਤੁਹਾਡੀ ਪ੍ਰਪੋਜ਼ਲ ਉੱਪਰ ਤੱਕ ਨਹੀਂ ਗਈ ਤਾਂ ਕੁਐਸਚਨੇਬਲ ਵੀ ਤੁਸੀਂ ਹੋ।
ਇੱਕ ਸੰਸਥਾ ਦੂਸਰੀ ਸੰਸਥਾ ਦੀ ਪ੍ਰਪੋਜ਼ਲ ਉੱਪਰ ਜਾਣੀ ਐਂਡ ਉਸ ਤੋਂ ਬਾਅਦ ਜਦੋਂ ਤੁਹਾਨੂੰ ਕੁਐਸਚਨ ਕੀਤਾ ਜਾਂਦਾ ਹੈ, ਜਦੋਂ ਪਿਛਲੀ ਐਜੀਟੇਸ਼ਨ 11 ਅਗਸਤ ਨੂੰ ਹੋਈ ਸੀਗੀ, ਉੱਥੇ ਤੁਸੀਂ ਕਿਹਾ ਮੈਨੂੰ ਸੁਸਾਇਟੀ ਦਾ ਨਾਮ ਨਹੀਂ ਪਤਾ। ਮਤਲਬ ਆਪਾਂ ਹਿਡਨ ਦੇ ਵਿੱਚ ਕਿਉਂ ਚੀਜ਼ਾਂ ਰੱਖ ਰਹੇ ਹਾਂ? ਇਹ ਭੋਲੀ ਭਾਲੀ ਪਬਲਿਕ ਹੈ, ਬੱਚੇ, ਮਾਸੂਮ ਬੱਚੇ ਹੈ। ਆਪਾਂ 1200 ਬੱਚੇ, ਪਰਿਵਾਰ ਕਿੰਨੇ ਸਮਰਪਿਤ ਹੈ ਡੀਏਵੀ ਸਕੂਲ ਦੇ ਨਾਲ। ਮੈਂ ਐਜ਼ ਅਲੂਮਨੀ ਖੜਾ ਇਸ ਸਕੂਲ ਦੇ ਨਾਲ, ਮੈਂ ਕੋਈ ਐਜ਼ ਅ ਸੰਸਥਾ ਦਾ ਮੈਂਬਰ ਹੋ ਕੇ ਨਹੀਂ ਖੜਾ, because ਮੈਂ ਐਲਕੇਜੀ ਤੋਂ ਲੈ ਕੇ 10ਵੀਂ ਤੱਕ ਇਸ ਸਕੂਲ ਦੇ ਵਿੱਚ ਪੜ੍ਹਿਆ ਤੇ ਅੱਜ ਜੇ ਆਪਾਂ ਇਸ ਬੁਲੰਦੀਆਂ ਤੇ ਪਹੁੰਚਿਆ, ਸਿਰਫ ਇਸ ਸਕੂਲ ਦੇ ਜੋ ਸਾਨੂੰ ਦਿੱਤਾ ਹੈ, ਸਾਡੇ ਰਿਸਪੈਕਟਡ ਪੇਰੈਂਟਸ ਹੈਗੇ ਆ, ਸਾਡੇ ਰਿਸਪੈਕਟਡ ਟੀਚਰਸ ਹੈਗੇ ਆ, ਅੱਜ ਉਹਨਾਂ ਨੇ ਜੋ ਸਾਨੂੰ ਸਿਖਾਇਆ, ਅਸੀਂ ਜਿਹੜਾ ਹੈਗਾ ਇੰਪਲੀਮੈਂਟ ਕਰ ਰਹੇ ਹਾਂ ਸਮਾਜ ਵਾਸਤੇ। ਸੋ ਸਮਝਣ ਦੀ ਲੋੜ ਹੈਗੀ ਆ ਕਿ ਇੱਕ ਸੁਸਾਇਟੀ ਇਸ ਸਕੂਲ ਨੂੰ ਲੈਣਾ ਚਾਹੁੰਦੀ ਆ, ਵੱਖ-ਵੱਖ ਸੁਸਾਇਟੀਆਂ ਨਹੀਂ ਹੈਗੀਆਂ। ਸੋ ਸਾਨੂੰ ਉਸ ਸੁਸਾਇਟੀ ਨੂੰ ਵੀ ਕੁਐਸਚਨ ਕਰਨਾ ਚਾਹੀਦਾ, ਜਿਹੜੀ ਸੁਸਾਇਟੀ ਸਾਡੀ ਗੁਆਂਢੀ ਸੁਸਾਇਟੀ ਹੈਗੀ ਆ, ਕਿ ਤੁਹਾਨੂੰ ਕੀ ਨੌਬਤ ਪੈ ਗਈ? ਤੁਹਾਡਾ ਸਕੂਲ ਵੀ ਵਧੀਆ ਸਕੂਲ ਹੈ, 1600 ਬੱਚੇ ਤੁਹਾਡੇ ਸਕੂਲ ਵੀ ਪੜ੍ਹਦੇ ਆ, ਸਾਡੇ ਸਕੂਲ ਵੀ 1200 ਬੱਚੇ ਪੜ੍ਹਦੇ ਆ। ਇੱਕ ਗੱਲ ਨਿਕਲੀ, ਸੈਨਿਕ ਸਕੂਲ ਲੈ ਕੇ ਆਵਾਂਗੇ। ਸੈਨਿਕ ਸਕੂਲ ਜਿੱਥੇ ਮਰਜ਼ੀ ਲੈ ਕੇ ਆਵੋ, ਐਡੀ ਜਗ੍ਹਾ ਹੈਗੀ ਹੈ ਤਲਵਾੜੇ ਸ਼ਹਿਰ ਦੇ ਵਿੱਚ, ਬੀਬੀਐਮਬੀ ਕੋਲ ਜਿੰਨੀ ਮਰਜ਼ੀ ਏਕੜ ਜਗ੍ਹਾ ਲੈ ਲਓ। ਅਸੀਂ ਤਾਂ ਚਾਹੁੰਦੇ ਹਾਂ ਇੱਕ ਛੱਡ ਕੇ ਚਾਰ ਸੈਨਿਕ ਸਕੂਲ ਖੁੱਲਣ, ਬਟ ਸਾਡੇ 1200 ਬੱਚਿਆਂ ਦੇ ਫਿਊਚਰ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਇੱਕ ਚੀਜ਼ ਨੂੰ ਸਮਝਿਆ ਜਾਵੇ। ਅੱਜ ਅਸੀਂ 2-2.5 ਮਹੀਨੇ ਤੋਂ ਫਾਈਟ ਲੜਦੇ ਪਏ ਹਾਂ। ਮਾਨਯੋਗ ਸੀਐਮ ਸਾਹਿਬ ਕੋਲ ਜਾ ਕੇ ਆਏ ਹਾਂ, ਸਾਡੇ ਐਮਐਲਏ ਸਾਹਿਬ ਹੈ, ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ, ਪੋਲੀਟੀਕਲ ਨੁਮਾਇੰਦੇ ਆ, ਸਾਰੇ ਜੇ ਨਾਲ ਖੜੇ ਆ ਤਾਂ ਕਿਸ ਚੀਜ਼ ਵਾਸਤੇ ਖੜੇ ਆ? ਫਿਰ ਇਹ ਬੀਬੀਐਮਬੀ ਨੂੰ ਵੀ ਚੀਜ਼ ਸਮਝਣੀ ਪਵੇਗੀ ਕਿ ਜੇ ਇੱਕ ਸ਼ਹਿਰ ਦਾ ਏਕਾ ਹੈਗਾ, ਜੇ ਸ਼ਹਿਰ ਕਹਿ ਰਿਹਾ ਕਿ 40 ਸਾਲ ਦੀ ਲੈਗੇਸੀ ਨੂੰ ਖਤਮ ਨਾ ਕੀਤਾ ਜਾਵੇ, ਫਿਰ ਤੁਸੀਂ ਕਿਉਂ ਤੁਰੇ ਹੋਏ ਹੋ? ਫਿਰ ਚੇਅਰਮੈਨ ਸਾਹਿਬ ਨੂੰ ਵੀ ਸਮਝਣਾ ਪਵੇਗਾ ਕਿ ਇਹ ਗਲਤ ਚੀਜ਼ ਹੈ, ਇਹ ਸ਼ਹਿਰ ਵਾਸੀਆਂ ਦੇ ਨਾਲ ਧੱਕਾ ਹੋ ਰਿਹਾ। ਸੋ ਇਹ ਸਮਝਣ ਦੀ ਲੋੜ ਹੈ। ਚਾਹੇ ਹਸਪੀਟਲ ਵਾਸਤੇ ਆਪਾਂ ਜ਼ੋਰ ਲਗਾ ਰਹੇ ਹਾਂ, ਹੈਲਥ ਫੈਸਿਲਿਟੀਜ਼ ਆਪਾਂ ਬਿਲਕੁਲ ਪਿੱਛੇ ਆ। ਜੇ ਅੱਜ ਸਾਡਾ ਸਕੂਲ ਵੀ ਚੱਲ ਜਾਂਦਾ, ਆਪਾਂ ਕਿੱਥੇ ਜਾਵਾਂਗੇ? ਤੁਸੀਂ ਆਪਣੇ ਬੱਚੇ ਕਿੱਥੇ ਪਾਓਗੇ? ਤੁਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਫੀਸਿਸ ਪੇ ਕਰੋਗੇ, ਹੋਰ ਖਰਚੇ ਪੇ ਕਰੋਗੇ, ਇੱਕ ਕੁਆਲਿਟੀ ਆਫ ਐਜੂਕੇਸ਼ਨ ਮਿਲੇਗੀ, ਨਹੀਂ ਮਿਲੇਗੀ? ਸੋ ਇਹ ਸਾਰੇ ਪੇਰੈਂਟਸ ਨੂੰ ਵੀ ਸਮਝਣਾ ਪੈਣਾ। ਅੱਜ ਅਸੀਂ ਅਗਰ ਕਾਲ ਕਰਕੇ ਪੇਰੈਂਟਸ ਨੂੰ ਸੱਦਿਆ, ਇਹ ਤੁਹਾਡੇ ਸਾਰਿਆਂ ਦੀ ਫਾਈਟ ਅਸੀਂ ਲੜਦੇ ਪਏ ਆ। ਸੋ ਤੁਹਾਡੇ ਕਾਰਪੋਰੇਸ਼ਨ ਦੀ ਅਸੀਂ ਆਸ ਕਰਦੇ ਆ। ਯੂਨੀਅਨ ਬਹੁਤ ਵੱਡੇ ਲੈਵਲ ਤੇ ਸਾਨੂੰ ਕੋਆਪਰੇਟ ਕਰ ਰਹੀ ਹੈ, ਮੈਂ ਸਭ ਦਾ ਸ਼ੁਕਰੀਆ ਅਦਾ ਕਰਦਾ, ਬਟ ਇਹ ਲੜਾਈ ਬਹੁਤ ਵੱਡੀ ਆ। ਇਹ ਦੂਸਰੀ ਐਜੀਟੇਸ਼ਨ ਹੈ। ਜਦੋਂ ਤੱਕ ਬੀਬੀਐਮਬੀ ਸਕੂਲ ਦਾ ਮਸਲਾ ਨਹੀਂ ਹੱਲ ਹੁੰਦਾ, ਤਲਵਾੜੇ ਵਾਸੀ ਚੁੱਪ ਨਹੀਂ ਰਹਿਣਗੇ, ਲੜਦੇ ਰਵਾਂਗੇ, ਚਾਹੇ ਕੁਝ ਵੀ ਹੋ ਜਾਵੇ, ਬਟ 1200 ਬੱਚਿਆਂ ਦੇ ਫਿਊਚਰ ਦੇ ਨਾਲ ਖਿਲਵਾੜ ਨਹੀਂ ਹੋਣ ਦੇਵਾਂਗੇ।